ਅਮਰਿੰਦਰ ਸਿੰਘ ਜੀ, ਤੁਹਾਡੇ ਵੱਸ ਦੀ ਕਹਾਣੀ ਨਹੀਂ, ਤੁਸੀਂ ਛੱਡੋ, ਉਹ ਸਾਨੂੰ ਮੌਕਾ ਦਿਓ। 5 ਮਿੰਟਾਂ ਦੇ ਵਿੱਚ ਮੈਨੂੰ ਕੇਜਰੀਵਾਲ ਸਾਹਿਬ ਨੇ ਹੁਕਮ ਕਰਕੇ ਘੱਲਿਆ, ਜਾ ਅਨਮੋਲ ਉੱਥੇ ਜਾ ਕੇ ਦੱਸ ਦੇ, ਮੈਂ ਪੈਸਿਆਂ ਦਾ ਪ੍ਰਬੰਧ ਕੀਤਾ ਹੈ, ਟਮਾਟਰਾਂ ਤੇ, ਗੰਢਿਆਂ ਤੇ, ਕੀਨੂਆਂ ਤੇ, ਕੇਲਿਆਂ ਤੇ, ਆ ਤੁਹਾਡੇ ਕਣਕ ਤੇ, ਤੁਹਾਡੇ ਝੋਨੇ ਤੇ, ਤੁਹਾਡੀ ਕਪਾਹ ਤੇ, ਤੁਹਾਡੇ ਨਰਮੇ ਤੇ, ਤੁਹਾਡੀਆਂ ਦਾਲਾਂ ਤੇ 5 ਮਿੰਟ ਵਿੱਚ ਅਸੀਂ MSP ਦਾਂਗੇ।
ਮੈਂ MSP ਨਹੀਂ ਦੇ ਸਕਦਾ ਤਾਂ ਅਸਤੀਫਾ ਦਿਓ, ਅਸਤੀਫਾ ਦਿਓ। ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ। 5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ। ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ। ਸਾਨੂੰ ਪਤਾ ਪੈਸਾ ਕਿੱਥੋਂ, ਕੇਜਰੀਵਾਲ ਜੀ ਨੇ ਆਪੇ ਸੁਨੇਹਾ ਲਾ ਕੇ ਭੇਜਿਆ ਵੀ ਜਾ ਕੇ ਪੰਜਾਬ ਸਰਕਾਰ ਨੂੰ ਕਹਿ ਦਿਓ ਅਸਤੀਫਾ ਦੇ ਦਿਓ, ਸਾਨੂੰ ਬਣਾਓ। ਤੁਸੀਂ ਅੱਜ ਕਹਿੰਦੇ ਹੋ, ਅੱਜ ਸ਼ਾਮ ਨੂੰ ਕੱਲੀ ਕੱਲੀ ਫਸਲ ਉੱਤੇ, ਕੱਲੀ ਕੱਲੀ ਦਾਲ, ਸਬਜ਼ੀ, ਕਣਕ, ਝੋਨਾ, ਹਰ ਇੱਕ ਸਬਜ਼ੀ ਉੱਤੇ ਅਸੀਂ MSP ਦੇਵਾਂਗੇ, ਅੱਜ ਦੇਵਾਂਗੇ, ਅੱਜ ਅਸਤੀਫਾ ਦੇ ਦੇਣ।
ਤੁਹਾਡੀਆਂ ਦਾਲਾਂ ਤੇ 5 ਮਿੰਟ ਵਿੱਚ ਅਸੀਂ MSP ਦਾਂਗੇ। ਕੋਈ ਨਾਂ ਹੀ ਨਹੀਂ MSP ਦਾ। ਤੁਹਾਡੇ ਬਜਟ ਦੇ ਵਿੱਚ ਕੋਈ 1 ਰੁਪਏ ਦਾ ਨਾਂ ਨਹੀਂ ਲਿਆ ਕਿ ਕੋਈ MSP ਦਾ ਜਿਹੜਾ ਪ੍ਰੋਮਿਸ ਕੀਤਾ, ਤੁਹਾਡੀ ਗਾਰੰਟੀ ਹੈ, ਅਸੀਂ ਦੇਵਾਂਗੇ। ਕਿਤੇ ਇੱਥੇ ਹੈ ਨਹੀਂ। ਉਸ ਤੋਂ ਅੱਗੇ ਇੱਕ ਮੂੰਗ ਦੀ ਦਾਲ ਉੱਤੇ ਗਾਰੰਟੀ ਦਿੱਤੀ 2 ਸਾਲਾਂ 'ਚ, ਇਆਲੀ ਸਾਹਿਬ, ਮੂੰਗ ਦੀ ਦਾਲ ਤੇ ਉਹ ਵੀ ਮੂੰਗ ਜਿਹੜੀ ਹੈ 90% ਮੂੰਗ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ, ਗਵਰਨਮੈਂਟ ਨੇ ਨਹੀਂ ਖਰੀਦੀ। ਤੇ ਜਿਹੜੀ ਖਰੀਦੀ ਉਹ ਘੱਟ ਰੇਟ ਤੇ ਖਰੀਦੀ। ਸਾਰੀ ਆਪੋਜੀਸ਼ਨ ਪਾਰਟੀਆਂ ਪਿੱਟ ਕੇ ਮਰ ਗਈਆਂ, ਕਿਸਾਨ ਯੂਨੀਅਨਸ ਪਿੱਟ ਕੇ ਮਰ ਗਏ। ਉਹ ਕਿਰਪਾ ਕਰਕੇ ਤੁਸੀਂ ਤੇ ਸਾਨੂੰ ਗਾਰੰਟੀ ਦਿੱਤੀ ਹੈ, ਸਾਨੂੰ ਪੈਸੇ ਤੇ ਪੂਰੇ ਦਵਾ ਦਿਓ। ਘੱਟ ਰੇਟ ਤੇ ਮੂੰਗ ਵਿਕੀ, ਉਹਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ। ਹੁਣ ਮੈਂ ਅਗਲੀ ਗੱਲ ਪੁੱਛਣਾ ਚਾਹੁੰਦਾ ਚੀਮਾ ਸਾਹਿਬ, ਤੁਹਾਡੇ ਆਪ ਦੇ ਜਿਹੜੇ ਨੈਸ਼ਨਲ ਕਨਵੀਨਰ ਨੇ ਤੇ ਭਗਵੰਤ ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਇੱਥੇ ਗਗਨ ਅਨਮੋਲ ਜੀ, ਇਹ ਪ੍ਰੋਮਿਸ ਕੀਤਾ ਸੀ ਕਿ ਸੈਂਟਰ ਤੋਂ ਆਸ ਉਮੀਦ ਛੱਡ ਦੋ, ਐਂਟੀ ਫਾਰਮਰ ਹੈ ਮੋਦੀ, ਇਹਨੇ ਤੁਹਾਨੂੰ ਦੇਣਾ ਕੁਝ ਨਹੀਂ ਜੇ ਮੈਂ ਦਊਂਗਾ। ਮੈਨੂੰ ਪਤਾ ਕਿਸ ਤਰ੍ਹਾਂ, ਇਹ ਤੇ ਗੱਲ ਹੀ ਕੋਈ ਨਹੀਂ। ਇਹ ਤੇ ਸਾਡੀ ਭੈਣ ਇੱਥੇ ਬੈਠੀ ਚੁਟਕੀਆਂ ਮਾਰਦੀ ਰਹੀ। ਉਹ ਅਮਰਿੰਦਰ ਸਿੰਘ ਜੀ, ਤੁਹਾਡੇ ਵੱਸ ਦੀ ਕਹਾਣੀ ਨਹੀਂ, ਤੁਸੀਂ ਛੱਡੋ, ਉਹ ਸਾਨੂੰ ਮੌਕਾ ਦਿਓ। 5 ਮਿੰਟਾਂ ਦੇ ਵਿੱਚ ਮੈਨੂੰ ਕੇਜਰੀਵਾਲ ਸਾਹਿਬ ਨੇ ਹੁਕਮ ਕਰਕੇ ਘੱਲਿਆ, ਜਾ ਅਨਮੋਲ ਉੱਥੇ ਜਾ ਕੇ ਦੱਸ ਦੇ, ਮੈਂ ਪੈਸਿਆਂ ਦਾ ਪ੍ਰਬੰਧ ਕੀਤਾ ਹੈ, ਟਮਾਟਰਾਂ ਤੇ, ਗੰਢਿਆਂ ਤੇ, ਕੀਨੂਆਂ ਤੇ, ਕੇਲਿਆਂ ਤੇ, ਆ ਤੁਹਾਡੇ ਕਣਕ ਤੇ, ਤੁਹਾਡੇ ਝੋਨੇ ਤੇ, ਤੁਹਾਡੀ ਕਪਾਹ ਤੇ, ਤੁਹਾਡੇ ਨਰਮੇ ਤੇ, ਤੁਹਾਡੀਆਂ ਦਾਲਾਂ ਤੇ 5 ਮਿੰਟ ਵਿੱਚ ਅਸੀਂ MSP ਦਾਂਗੇ। ਕੋਈ ਨਾਂ ਹੀ ਨਹੀਂ MSP ਦਾ। ਤੁਹਾਡੇ ਬਜਟ ਦੇ ਵਿੱਚ ਕੋਈ 1 ਰੁਪਏ ਦਾ ਨਾਂ ਨਹੀਂ ਲਿਆ ਕਿ ਕੋਈ MSP ਦਾ ਜਿਹੜਾ ਪ੍ਰੋਮਿਸ ਕੀਤਾ, ਤੁਹਾਡੀ ਗਾਰੰਟੀ ਹੈ, ਅਸੀਂ ਦੇਵਾਂਗੇ। ਕਿਤੇ ਇੱਥੇ ਹੈ ਨਹੀਂ।
ਉਸ ਤੋਂ ਅੱਗੇ ਇੱਕ ਮੂੰਗ ਦੀ ਦਾਲ ਉੱਤੇ ਗਰੰਟੀ ਦਿੱਤੀ 2 ਸਾਲਾਂ 'ਚ, ਇਆਲੀ ਸਾਹਿਬ, ਮੂੰਗ ਦੀ ਦਾਲ ਤੇ ਉਹ ਵੀ ਮੂੰਗ ਜਿਹੜੀ ਹੈ 90% ਮੂੰਗ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ, ਗਵਰਨਮੈਂਟ ਨੇ ਨਹੀਂ ਖਰੀਦੀ। ਤੇ ਜਿਹੜੀ ਖਰੀਦੀ ਉਹ ਘੱਟ ਰੇਟ ਤੇ ਖਰੀਦੀ। ਸਾਰੀ ਆਪੋਜੀਸ਼ਨ ਪਾਰਟੀਆਂ ਪਿੱਟ ਕੇ ਮਰ ਗਈਆਂ, ਕਿਸਾਨ ਯੂਨੀਅਨਸ ਪਿੱਟ ਕੇ ਮਰ ਗਏ। ਉਹ ਕਿਰਪਾ ਕਰਕੇ ਤੁਸੀਂ ਤੇ ਸਾਨੂੰ ਗਰੰਟੀ ਦਿੱਤੀ ਹੈ, ਸਾਨੂੰ ਪੈਸੇ ਤੇ ਪੂਰੇ ਦਵਾ ਦਿਓ। ਘੱਟ ਰੇਟ ਤੇ ਮੂੰਗ ਵਿਕੀ, ਉਹਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ। ਹੁਣ ਮੈਂ ਆਨਾ ਆਪਣੇ EMPLOYEES ਦੇ, ਜਿਹੜੇ ਸਰਕਾਰੀ ਕਰਮਚਾਰੀ ਸਾਰਿਆਂ ਨਾਲੋਂ ਵੱਧ, ਜੇ ਸਪੀਕਰ ਸਾਹਿਬ ਤੁਹਾਡੀ ਜਿੱਤ ਦੇ ਵਿੱਚ ਕਿਸੇ ਦਾ ਨੁਮਾਇਆਂ ਰੋਲ ਹੈ, ਪੰਜਾਬ ਦੇ ਜਿਹੜੇ ਸਾਡੇ EMPLOYEES ਨੇ, ਸਾਡੇ ਸਰਕਾਰੀ ਕਰਮਚਾਰੀ, ਉਹਨਾਂ ਦਾ। ਮੈਨੂੰ ਯਾਦ ਹੈ ਜਦੋਂ ਮਾਨ ਸਾਹਿਬ ਜਿੱਤ ਕੇ ਆਏ ਨੇ, ਐਡਾ ਵੱਡਾ welcome ਤੇ ਮੇਰਾ ਖਿਆਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਡਿਤ ਜਵਾਹਰ ਲਾਲ ਨਹਿਰੂ ਦਾ ਨਾ ਹੋਇਆ ਹੋਏ ਸੈਕਟਰੀਏਟ ਦੇ ਵਿੱਚ, ਜਿੰਨਾ ਸਰਕਾਰੀ ਮੁਲਾਜ਼ਮਾਂ ਨੇ ਲੌਬੀਜ਼ ਦੇ ਵਿੱਚ ਆ ਕੇ ਬਹੁਤ ਵੱਡੇ ਉੱਤੋਂ ਫੁੱਲਾਂ ਦੀ ਵਰਖਾ ਕੀਤੀ, ਤਾੜੀਆਂ ਮਾਰੀਆਂ, ਜਿਸ ਤਰ੍ਹਾਂ ਨੈਸ਼ਨਲ ਹੀਰੋ ਕੋ ਬੰਗਲਾਦੇਸ਼ ਦੀ ਜਿੱਤ ਜਿੱਤ ਕੇ ਜਨਰਲ ਅਰੋੜਾ ਆਏ ਹੁੰਦੇ ਜਨਰਲ ਨਿਆਜ਼ੀ ਦੇ ਹਥਿਆਰ ਸਟਾ ਕੇ, ਇਸ ਕਿਸਮ ਦਾ ਵੱਡਾ ਉਹਨਾਂ ਦਾ ਇੰਨਾ ਵੱਡਾ ਇੱਥੇ welcome ਕੀਤਾ ਗਿਆ। ਤੁਸੀਂ ਉਹਨਾਂ ਨੂੰ ਓਲਡ ਪੈਨਸ਼ਨ ਸਕੀਮ ਦਾ ਵਾਅਦਾ ਕੀਤਾ ਸੀ, ਓਲਡ ਪੈਨਸ਼ਨ ਸਕੀਮ ਅਸੀਂ ਤੁਹਾਨੂੰ ਦੇਵਾਂਗੇ। ਓਲਡ ਪੈਨਸ਼ਨ ਸਕੀਮ ਨੋਟੀਫਿਕੇਸ਼ਨ ਕਰ ਦਿੱਤੀ। ਹਿਮਾਚਲ ਦੀ ਇਲੈਕਸ਼ਨ ਸੀ, ਗੁਜਰਾਤ ਦੀਆਂ ਇਲੈਕਸ਼ਨਾਂ ਸੀ। ਨੋਟੀਫਿਕੇਸ਼ਨ ਕਰਨ ਤੋਂ ਬਾਅਦ ਸਾਡੀ ਸਰਕਾਰ ਹਿਮਾਚਲ ਚ ਆਈ, ਅਸੀਂ ਨੋਟੀਫਾਈ ਵੀ ਕਰਤਾ, ਲਾਗੂ ਵੀ ਕਰਤੀ, ਛੱਤੀਸਗੜ੍ਹ ਚ ਕਰਤੀ, ਰਾਜਸਥਾਨ ਚ ਕਰਤੀ। ਅੱਜ ਦੇ ਦਿਨ ਕੋਈ ਜ਼ਿਕਰ ਹੀ ਨਹੀਂ ਓਲਡ ਪੈਨਸ਼ਨ ਸਕੀਮ ਦਾ। ਉਹਨਾਂ ਦਾ ਭੱਤਾ 12% ਪਿਛਲੀ ਵਾਰ ਉਹਨਾਂ ਹੀ ਜਗ੍ਹਾ ਦੇ ਉੱਤੇ ਜਿੱਥੇ ਫੁੱਲ ਦੀ ਵਰਸ਼ਾ ਭਗਵੰਤ ਮਾਨ ਜੀ ਤੇ ਕੀਤੀ ਗਈ ਸੀ ਪਿਛਲੇ ਸੈਸ਼ਨ 'ਚ। ਇਆਲੀ ਸਾਹਿਬ, ਸਾਰੇ ਸਰਕਾਰੀ ਕਰਮਚਾਰੀਆਂ ਨੇ ਮੈਨੂੰ ਸੱਦਾ ਦਿੱਤਾ, ਬਾਜਵਾ ਸਾਹਿਬ, ਅਖੀਰਲੇ ਸਾਲ ਅਸੀਂ ਅਖੀਰਲੇ ਮਹੀਨਿਆਂ 'ਚ ਸੱਦਦੇ ਹੁੰਦੇ ਆ ਆਪੋਜੀਸ਼ਨ ਦੇ ਲੀਡਰਸ ਨੂੰ, ਪਰ ਤੁਸੀਂ ਆਓ, ਸਾਡੀ ਤੇ ਸੁਣਵਾਈ ਕੋਈ ਨਹੀਂ ਕਰਦਾ। ਉੱਥੇ ਮੈਂ ਗਿਆ, ਉਹਨਾਂ ਦੇ ਹੱਕ 'ਚ ਤਗੜੇ ਹੋ ਕੇ ਨਾਰਾ ਮਾਰਿਆ। ਚਲੋ ਮੈਂ ਇਹਨਾਂ ਦਾ ਮਸ਼ਕੂਰ ਹਾਂ। ਉਹਦੇ ਚੋਂ 4% ਡੀਏ ਦੇ ਦਿੱਤਾ, 8 ਅਜੇ ਵੀ ਬਕਾਇਆ।
ਏਜੰਡਾ ਚੇਂਜ ਹੋ ਗਿਆ।
ਸਾਡੀ ਸਰਕਾਰ ਨੇ ਅਖੀਰ ਦੇ ਵਿੱਚ 12 15% ਉਹਨਾਂ ਦੀਆਂ ਸੈਲਰੀ ਦੇ ਵਿੱਚ ਬੜੋਤਰੀ ਕੀਤੀ ਸੀ। ਸਾਰਾ ਕੁਝ ਫੈਸਲਾ ਹੋ ਚੁੱਕਿਆ ਸੀ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਕਿ ਉਹ ਜਿਹੜਾ ਫੈਸਲਾ ਕੈਬਨਿਟ ਨੇ ਮਨਜ਼ੂਰ ਕੀਤਾ, ਉਹ ਤੁਹਾਡੇ ਫਾਈਨੈਂਸ ਸੈਕਟਰੀ ਨੇ ਬਿਨਾਂ ਤੁਹਾਡੇ ਪੁੱਛਿਆ, ਬਿਨਾਂ ਕੈਬਨਿਟ ਦੀ ਮਨਜ਼ੂਰੀ ਲਿਆ, ਉਹਨੂੰ ਸਾਰੇ ਦੇ ਕਾਂਟਾ ਫੇਰ ਦਿੱਤਾ। ਮੁਲਾਜ਼ਮ ਕਹਿੰਦੇ ਜੀ ਭਗਵੰਤ ਸਿੰਘ ਮਾਨ ਜੀ ਨੂੰ ਇਸ ਗੱਲ ਦੀ ਜਾਣਕਾਰੀ ਹੈ ਨਹੀਂ ਜੀ। ਤਾਂ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਨਾ, ਉਹ ਜਿਹੜਾ ਵਾਅਦਾ ਹੋਇਆ ਮੁਲਾਜ਼ਮਾਂ ਨਾਲ 15% ਉਹਨਾਂ ਦੀ ਬੇਸਿਕ ਸੈਲਰੀਜ਼ ਦੇ ਵਿੱਚ ਵਾਧਾ ਕਰਨ ਦਾ, ਉਹ ਕਿਰਪਾ ਕਰਕੇ ਉਹ ਵੀ ਨੇਪਰੇ ਚਾੜਿਆ ਜਾਏ। ਮੈਂ ਹੈਰਾਨ ਹਾਂ ਸਪੀਕਰ ਸਾਹਿਬ, ਉਹ ਆਪਣੀਆਂ ਮਾਵਾਂ, ਆਪਣੀਆਂ ਭੈਣਾਂ, ਆਪਣੀਆਂ ਬੱਚੀਆਂ ਨਾਲ ਪ੍ਰੋਮਿਸ ਕੀਤਾ, ਗਰੰਟੀ ਸੀ, ਸੋਲਮ ਗਰੰਟੀ ਆਫ ਕੇਜਰੀਵਾਲ ਸਾਹਿਬ ਕਿ 18 ਸਾਲ ਤੋਂ ਉੱਤੇ ਬੋਰੀਆਂ ਭਰਦੇ ਰਹੇ, ਬੋਰੀਆਂ। ਮੇਰਾ ਇੱਕ ਮਿੱਤਰ ਹੈ, ਮੇਰੇ ਨਾਲ ਹੀ ਉਹ ਐਮਪੀ ਰਹੇ ਤੁਹਾਡੀ ਪਾਰਟੀ ਦੇ ਦਿੱਲੀ ਦੇ ਵਿੱਚ ਰਾਜ ਸਭਾ ਦੇ, ਤੇ ਮੈਨੂੰ ਕਹਿਣ ਲੱਗੇ ਇਲੈਕਸ਼ਨਾਂ ਤੋਂ ਰਿਜ਼ਲਟ ਆਉਣ ਤੋਂ ਪਹਿਲੇ, ਕਹਿੰਦੇ ਬਾਜਵਾ ਸਾਹਿਬ ਇਕੱਲੇ ਤੁਸੀਂ ਗੁਰਦਾਸਪੁਰ ਜਿੱਤ ਰਹੇ ਸੀ, ਉਹ ਅਸੀਂ ਤੁਹਾਡਾ ਪ੍ਰਬੰਧ ਵੀ ਕਰਤਾ। ਮੈਂ ਕਿਹਾ ਉਹ ਕਿਸ ਤਰ੍ਹਾਂ? ਕਹਿੰਦੇ ਜੀ ਫਾਰਮ ਭਰਾ ਭਰਾ ਕੇ ਔਰਤਾਂ ਕੋ ਕਿ ਅਸੀਂ 1000 ਰੁਪਈਆ ਮਹੀਨੇ ਦਾ ਤੁਹਾਨੂੰ ਦਿਆ ਕਰਾਂਗੇ, ਤੇ ਤੁਹਾਡੇ ਹਲਕੇ 'ਚ ਜਦੋਂ ਅਸੀਂ ਰਿਪੋਰਟ ਲਈ ਕਿ ਤੁਸੀਂ ਅਜੇ 8-10 ਹਜ਼ਾਰ ਵੋਟ ਤੇ ਅੱਗੇ ਹੋ, ਕਹਿੰਦੇ ਅਸੀਂ 24 ਬੋਰੀਆਂ ਉੱਥੇ ਉਹਦੀਆਂ ਭਰਾਈਆਂ ਔਰਤਾਂ ਦੇ ਪਿੰਡੋਂ ਪਿੰਡ ਘੱਲ ਕੇ, ਪਿੰਡੋਂ ਪਿੰਡ ਘੱਲ ਕੇ ਕਿ ਲਾ ਦੋ ਨੱਕੇ, ਇਹ ਬਾਜਵਾ ਨਹੀਂ ਜਿੱਤਣ ਦੇਣਾ। ਮੈਂ ਕਿਹਾ ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਕੁਲੀਗ ਰਹੇ ਹੋ, ਤੁਹਾਡੇ ਤੋਂ ਸਾਨੂੰ ਇਹੀ ਆਸਾਂ ਉਮੀਦਾਂ ਸੀ। ਨੇਕ ਬੰਦੇ ਇਹੀ ਕੰਮ ਯਾਰਾਂ ਦੋਸਤਾਂ ਨਾਲ ਕਰਦੇ ਹੁੰਦੇ ਨੇ। ਤਾਂ ਰਿਜ਼ਲਟ ਆਇਆ ਤੇ ਤੀਜੇ ਨੰਬਰ ਤੇ ਤੁਹਾਡੀ ਜਮਾਤ ਆਈ। ਸੋ ਉਹ ਅਜੇ ਤੱਕ ਇੰਤਜ਼ਾਰ ਕਰਦੀ ਹੈ, ਦਿੱਲੀ ਵਿੱਚ ਕਰ ਦਿੱਤਾ, ਕੋਈ ਝੂਠਾ ਸੱਚਾ ਇੱਥੇ ਹੀ ਲਾਰਾ ਲਾ ਦਿੰਦੇ। ਇਲੈਕਸ਼ਨਾਂ 'ਚ ਤੁਸੀਂ ਜਾਣਾ ਹੈ, ਕੋਈ ਝੂਠਾ ਸੱਚਾ ਹੀ ਲਾਰਾ ਲਾ ਦਿਓ, ਸੱਚ ਤੇ ਆਪਾਂ ਬੋਲਣਾ ਹੀ ਨਹੀਂ। ਜਿਸ ਤਰ੍ਹਾਂ ਸਰਕਾਰੀ ਕਰਮਚਾਰੀਆਂ ਨਾਲ ਕੀਤਾ, ਵਿਚਾਰੀਆਂ ਆਪਣੀਆਂ ਭੈਣਾਂ ਔਰਤਾਂ ਨਾਲ, ਉਹਨਾਂ ਨੂੰ ਵੀ ਕਿਤੇ ਥੋੜਾ ਮੋਟਾ ਲਾ ਦਿਓ, ਕਿਸਾਨ ਵੀ ਉਡੀਕਦੇ ਨੇ। ਸਰਵਿੰਗ ਇਸ ਤੋਂ ਅੱਗੇ ਸਾਡੇ ਪ੍ਰੋਫੈਸਰ ਅਲੀ ਸਾਹਿਬ ਤੁਹਾਡੇ ਸ਼ਹਿਰ ਦੇ 750 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਾਰਿਆਂ ਨੂੰ ਸੀਨੀਅਰ ਮੋਸਟ ਪ੍ਰੋਫੈਸਰ ਜਿਹੜੇ ਨੇ, ਜਿਨ੍ਹਾਂ ਨੂੰ ਗਵਰਨਮੈਂਟ ਨੇ ਬਕਾਇਦਾ ਤੌਰ ਜਿਹੜੀ ਇਹ ਇਹਨਾਂ ਦਾ ਬਣਿਆ ਹੋਇਆ ਇਹਨਾਂ ਦੀ ਕਮਿਸ਼ਨ ਸੀ, ਪੇ ਕਮਿਸ਼ਨ ਦਾ, ਬਾਕੀ ਸਾਰੇ ਯੂਨੀਵਰਸਿਟੀ ਟੀਚਰਸ ਨੂੰ ਮਿਲ ਰਿਹਾ, ਬਟ ਉਹਨਾਂ ਨੂੰ ਉਹ ਵੀ ਵਾਧਾ ਅਜੇ ਤੱਕ ਨਹੀਂ ਮਿਲਿਆ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।